ਤੁਸੀਂ ਹੁਣ ਤੱਕ ਪਾਕਿਸਤਾਨ ਤੇ ਜੰਮੂ ਕਸ਼ਮੀਰ ਤੋਂ ਆਉਂਦੇ ਸੂਬੇ 'ਚ ਚਿੱਟੇ ਬਾਰੇ ਸੁਣਿਆ ਹੋਵੇਗਾ, ਪਰ ਹੁਣ ਤਾਂ ਪੰਜਾਬ 'ਚ ਚਿੱਟਾ ਤੇ ਹੋਰ ਨਸ਼ੀਲੇ ਪਦਾਰਥਾਂ ਦੇ ਨਾਲ ਨਾਰਥ ਈਸਟ ਭਾਰਤ ਦੇ ਲੋਕ ਵੀ ਫੜੇ ਜਾ ਰਹੇ ਨੇ। ਜਿੱਥੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਖੜਾ ਵਿਅਕਤੀ ਮਿਜ਼ੋਰਮ 'ਚ ਟੂ ਵੀਲਰ ਟੈਕਸੀ ਚਲਾਉਂਦਾ ਸੀ, ਜਿੱਥੇ ਇਸ ਸ਼ਖਸ ਦੀ ਮੁਲਾਕਾਤ ਇੱਕ ਔਰਤ ਦੇ ਨਾਲ ਹੋਈ ਅਤੇ ਉਸ ਨਾਲ ਸੰਬੰਧ ਬਣਨ ਤੋਂ ਬਾਅਦ ਇਹ ਵਿਅਕਤੀ ਉਸ ਔਰਤ ਦੇ ਨਾਲ ਮਿਲ ਕੇ ਦਿੱਲੀ ਤੋਂ ਹੈਰੋਇਨ ਲਿਆ ਕੇ ਜਲੰਧਰ ਅਤੇ ਪੰਜਾਬ ਦੇ ਹੋਰ ਭਾਗਾਂ 'ਚ ਸਪਲਾਈ ਕਰਦਾ ਸੀ। ਇਸ ਕੋਲੋਂ ਪੁਲਿਸ ਨੇ ਕਰੀਬ 3 ਕਿਲੋ 70 ਗ੍ਰਾਮ ਹੈਰੋਇਨ ਫੜੀ ਹੈ। ਪੁਲਿਸ ਨੇ ਸ਼ਖਸ ਨੂੰ ਨਾਕੇ ਤੋਂ ਕਾਬੂ ਕੀਤਾ ਤੇ ਇਹ ਖੁਲਾਸਾ ਹੋਇਆ।
ਕੱਲ ਜਲੰਧਰ ਰੂਰਲ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ। ਇਹਨਾਂ ਨੇ ਇੱਕ ਬੰਦੇ ਨੂੰ ਰੋਕਿਆ ਤੇ ਉਸ ਦੇ ਪਿੱਠੂ ਬੈਗ ਨੂੰ ਜਦੋਂ ਚੈੱਕ ਕੀਤਾ ਤੇ ਉਸ ਦੇ ਵਿੱਚੋਂ ਤਕਰੀਬਨ 3 ਕਿਲੋ 70 ਗ੍ਰਾਮ ਇਹਨਾਂ ਨੂੰ ਹੈਰੋਇਨ ਬਰਾਮਦ ਹੋਈ। ਜੋ ਉਸ ਬੰਦੇ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਉਹ ਮਿਜ਼ੋਰਮ ਦਾ ਰਹਿਣ ਵਾਲਾ ਹੈ ਤੇ ਉਸ ਦਾ ਨਾਮ ਇਬਰਾਹਿਮ ਲਾਲ ਰਿੰਗੇਟਾ ਹੈ। ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸਭ ਤੋਂ ਵੱਡੀ ਰਿਕਵਰੀ ਹੋਏਗੀ ਹੁਣ ਤੱਕ ਜਲੰਧਰ ਰੂਰਲ ਪੁਲਿਸ ਦੀ, ਜਿਹੜੀ ਕਿ ਇਹਨੇ ਇਸ ਏਰੀਆ ਦੇ ਵਿੱਚ ਅੱਗੇ ਡਿਸਟ੍ਰੀਬਿਊਟ ਕਰਨੀ ਸੀ, ਜੋ ਇਸ ਨੂੰ ਫੜ ਕੇ ਜਲੰਧਰ ਰੂਰਲ ਪੁਲਿਸ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ। ਇਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ, ਇਹ ਮਿਜ਼ੋਰਮ ਤੋਂ ਹੀ ਦਿੱਲੀ ਆਇਆ ਤੇ ਦਿੱਲੀ ਇਹਨੇ ਟਾਈ ਅਪ ਕਰਕੇ ਜਿਹੜੇ ਮੇਨ ਬੰਦੇ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਇੱਥੇ ਪੰਜਾਬ ਦੇ ਵਿੱਚ ਆਇਆ ਸੀਗਾ। ਹੁਣ ਇਹਦੀ ਅਰੈਸਟ ਪਾ ਕੇ ਅਸੀਂ ਇਹਦਾ ਰਿਮਾਂਡ ਲਿਆ। ਹੁਣ ਇਹਦੀ ਪੁੱਛਗਿੱਛ ਡਿਟੇਲ ਦੇ ਵਿੱਚ ਕਰਾਂਗੇ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਹੀਂ, ਹਜੇ ਇੱਕੋ ਹੀ ਬੰਦਾ ਜਿਹੜਾ ਅਬਰਾਹਮ ਲਾਲ ਰੰਗੇਟਾ ਹੈ, ਇਹਦੇ ਅਗੇਂਸਟ ਪਰਚਾ ਰਜਿਸਟਰ ਕੀਤਾ ਗਿਆ, ਬਟ ਇਹਦੀ ਜਿਹੜੀ ਪੁੱਛਗਿੱਛ ਚ ਆਈ ਆ ਕਿ ਜਿੱਥੋਂ ਇਹ ਲੈ ਕੇ ਆਇਆ ਦਿੱਲੀ ਤੋਂ ਜਿਸ ਲੇਡੀ ਕੋਲੋਂ, ਉਹਨੂੰ ਵੀ ਨੋਮੀਨੇਟ ਕੀਤਾ ਗਿਆ। ਇਹ ਹੁਣ ਇਹੀ ਗੱਲ ਇਹ ਤੋਂ ਕਲੀਅਰ ਕਰਨ ਵਾਲੀ ਹੈ ਕਿ ਕਿਸ ਬੰਦੇ ਨੂੰ ਇਹਨੇ ਦੇਣੀ ਸੀਗੀ ਇਹਦੀ ਡਿਲੀਵਰੀ, ਤੇ ਜਦੋਂ ਇਸ ਗੱਲ ਦਾ ਪਤਾ ਲੱਗ ਜਾਂਦਾ ਫਿਰ ਉਹਨਾਂ ਦੇ ਵੀ ਵਾਰੰਟ ਲੈ ਕੇ ਉਹਨਾਂ ਨੂੰ ਵੀ ਅਰੈਸਟ ਕੀਤਾ।
ਪੈਸਿਆਂ ਦਾ ਲਾਲਚ ਕਿਵੇਂ ਲੋਕਾਂ ਨੂੰ ਸਹੀ ਤੋਂ ਹੱਕ ਦੀ ਕਮਾਈ ਤੋਂ ਅਪਰਾਧ ਦੇ ਰਾਹ ਵੱਲ ਧਕੇਲ ਦਿੰਦਾ ਹੈ, ਇਹ ਉਸ ਦਾ ਸਬੂਤ ਹੈ, ਜਿੱਥੇ ਇੱਕ ਟੈਕਸੀ ਚਲਾਉਣ ਵਾਲਾ ਨਸ਼ਾ ਤਸਕਰ ਬਣ ਗਿਆ ਤੇ ਅਖੀਰੀ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਜਲੰਧਰ ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।